ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਲੜੀਵਾਰ, ਤੇ ਇੱਥੋਂ ਤੱਕ ਆਪਣੀ ਸੰਥਿਆ ਹੋ ਚੁੱਕੀ ਸੀ। ਅੱਗੇ ਸ਼ੁਰੂ ਹੁੰਦੇ ਆ ਦੇਹਨ ਗੇਹਨ ਨੇਹ ਨਾ ਨੀਤਾ, ਨੀਤਾ ਤੇ ਵਿਸਰਾਮ ਹੈ। ਦੇਹਨ ਗੇਹਨ ਇਕੱਠਾ ਹੀ ਪਾਠ ਬੋਲਣਾ ਹੈ। ਨੰਨੇ ਜਿਹੜੇ ਨੇ ਇਹ ਕਈ ਸਰੂਪਾਂ ਦੇ ਵਿੱਚ ਵੱਖਰੇ ਲਿਖੇ ਹੋਏ ਨੇ, ਪਰ ਜਿਹੜਾ ਸ਼ੁੱਧ ਉਚਾਰਨ ਇਸ ਦਾ ਦੇਹਨ ਗੇਹਨ ਇਕੱਠੇ ਉਚਾਰਨ ਕਰਨੇ ਨੇ।
ਠੀਕ ਹੈ।
ਦੇਹਨ ਗੇਹਨ ਨੇਹ ਨਾ ਨੀਤਾ, ਇਹ ਜਿਹੜਾ ਨੰਨਾ ਇਹ ਵੱਖਰਾ ਕਰਨਾ ਹੈ, ਨੇਹ ਨਾ ਨੀਤਾ। ਮਾਇਆ ਮਤ ਕਹਾਂ ਲੋ ਗਾਰੁ, ਛਤਰਨ ਪਤਰਨ ਚੌਰ ਨਾ ਚਾਵਰ। ਛਤਰਨ ਇਕੱਠਾ ਬੋਲਣਾ, ਜਿਹੜੇ ਨੰਨੇ ਲੱਗੇ ਨੇ ਇਕੱਠੇ ਉਚਾਰਨ ਕਰਨੇ ਨੇ, ਪਤਰਨ ਛਤਰਨ ਵਾਲੇ ਜਿਹੜੇ। ਚੌਰ ਨਾ, ਇਹ ਜਿਹੜਾ ਨੰਨਾ ਇਹ ਵੱਖਰਾ ਕਰਨਾ, ਚੌਰ ਨਾ ਚਾਵਰ। ਬਹਿਤੀ ਜਾਤ ਹਿਰਦੈ ਨਾ ਵਿਚਾਰੁ, ਰਥਨ ਅਸਵਨ ਗੱਜ ਸਿੰਘਾਸਣ, ਇੱਥੇ ਵਿਸਰਾਮ ਲਾਉਣਾ ਹੈ। ਰਥਨ ਇਕੱਠਾ ਹੀ ਬੋਲਣਾ, ਨੰਨਾ ਨਾਲ ਲਾ ਕੇ ਬੋਲਣਾ ਹੈ। ਰਥਨ ਅਸਵਨ ਗੱਜ ਸਿੰਘਾਸਣ। ਛਿਨ ਮਹਿ ਤਿਆਗਤ ਨਾਂਗ ਸੰਧਾਰੁ, ਨਾਂਗ ਬੋਲਣਾ, ਨੰਨੇ ਉੱਤੇ ਬਿੰਦੀ ਲੱਗੀ ਹੈ। ਸੂਰਨ ਬੀਰਨ ਮੀਰ ਨਾ ਖਾਨਮ, ਸੂਰਨ ਬੋਲਣਾ ਤੇ ਮੀਰਨ, ਇਹ ਬੀਰਨ ਦੇ ਬੱਬੇ ਦੇ ਨਾਲ ਜਿਹੜੀ ਰਾਰਾ ਤੇ ਨੰਨਾ, ਨੰਨਾ ਨਾਲ ਜੋੜਨਾ, ਸੂਰਨ ਤੇ ਨੰਨਾ ਨਾਲ ਬੋਲਣਾ ਹੈ। ਮੀਰ ਨਾ, ਇਹ ਨੰਨਾ ਵੱਖਰਾ ਕਰਨਾ। ਸੂਰਨ ਬੀਰਨ ਮੀਰ ਨਾ ਖਾਨਮ, ਸੰਗ ਨਾ ਕੋ ਦ੍ਰਿਸ਼ਟ ਨਿਹਾਰੁ, ਕੋਟਣ ਓਟਣ ਕੋਸ ਨਾ ਛੋਟਾ। ਇਹ ਦੋੜੇ ਨੰਨੇ ਜਿਹੜੇ ਨੇ ਦੋਨੇ ਇਕੱਠੇ ਨੇ। ਕੋਟਣ ਓਟਣ ਕੋਸ ਨਾ ਛੋਟਾ, ਕਰਤ ਵਿਕਾਰ ਦੋ ਕਰ ਝਾਰੁ, ਮਿੱਤਰ ਨਾ ਪੁੱਤਰ ਕਲੱਤਰ ਸਾਜਣ। ਕਲੱਤਰ ਪੜਨਾ, ਸਾਜਣ ਸੱਖ ਤੇ ਆਣ ਕੇ ਵਿਸਰਾਮ ਲਾਉਣਾ, ਇੱਥੇ ਰੁਕਣਾ। ਉਲਟਤ ਜਾਤ ਬਿਰਖ ਕੀ ਛਾਰੁ, ਦੀਨ ਦਿਆਲ ਪੁਰਖ ਪ੍ਰਭ ਪੂਰਨ, ਪੂਰਨ ਤੇ ਵਿਸਰਾਮ ਹੈ। ਛਿਨ ਛਿਨ ਸਿਮਰੁ ਅਗਮ ਅਪਾਰੁ, ਸ੍ਰੀਪਤ ਨਾਥ ਸਰਨ ਨਾਨਕ ਜਨ, ਜਨ ਤੇ ਵਿਸਰਾਮ ਹੈ। ਹੇ ਭਗਵੰਤ ਕਿਰਪਾ ਕਰ ਤਾਰੁ, ਹੇ ਭਗਵੰਤ ਕਿਰਪਾ ਕਰ ਤਾਰੁ। ਸਮਝ ਲੱਗੀ ਸਾਰਿਆਂ ਦੀ?
ਹਾਂਜੀ।
ਪ੍ਰਾਨ ਮਾਨ ਦਾਨ ਮਗ ਜੋਹਨ, ਜੋਹਨ ਤੇ ਵਿਸਰਾਮ ਹੈ। ਹੀਤ ਚੀਤ ਦੇ ਲੈ ਲੈ ਪਾਰੀ, ਇਹ ਲੈ ਲੈ ਵੱਖਰਾ ਬੋਲਣਾ, ਲੈ ਲੈ ਨਹੀਂ ਪੜਨਾ।
ਠੀਕ।
ਇਹ ਦੋਨੇ ਲੱਲੇ ਵੱਖਰੇ ਵੱਖਰੇ ਨੇ। ਦੇ ਇੱਥੇ ਜਮਕੀ ਲਾ ਕੇ ਲੈ ਲੈ ਪਾਰੀ, ਸਾਜਨ ਸੈਨ ਮੀਤ ਸੁਤ ਭਾਈ, ਭਾਈ ਤੇ ਵਿਸਰਾਮ ਹੈ। ਤਾਹੂ ਤੇ ਲੈ ਰੱਖੀ ਨਿਰਾਰੀ, ਤਾਹੂ ਤੇ ਲੈ ਰੱਖੀ ਨਿਰਾਰੀ, ਵੱਖਰੇ ਵੱਖਰੇ ਕਰਨੇ ਨੇ।
ਧਾਵਨ ਪਾਵਨ ਕੂਰ ਕਮਾਵਨ ਵਿਸਰਾਮ। ਇਹ ਬਿਧ ਕਰਤ ਔਧ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਇੱਥੇ ਵਿਸਰਾਮ ਹੈ। ਚੰਚਲ ਸੰਗ ਸਗਲ ਬਿਧ ਹਾਰੀ। ਪਸ ਪੰਖੀ ਬਿਰਖ ਅਸਥਾਵਰ, ਅਸਥਾਵਰ ਤੇ ਵਿਸਰਾਮ ਹੈ। ਇਹਨੂੰ ਪਸ ਬੋਲਣਾ ਹੈ, ਪਸ਼ੂ ਨਹੀਂ ਪੜ੍ਹਨਾ।
ਠੀਕ ਹੈ।
ਪਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭਰਮਿਓ ਅਤ ਭਾਰੀ। ਖਿਨ ਪਲ ਚਸਾ ਨਾਮ ਨਹੀਂ ਸਿਮਰਿਓ, ਸਿਮਰੋ ਤੇ ਵਿਸਰਾਮ ਹੈ। ਦੀਨਾ ਨਾਥ ਪ੍ਰਾਣਪਤ ਸਾਰੀ, ਦੀਨਾ ਨਾਥ ਪ੍ਰਾਣਪਤ ਸਾਰੀ, ਖਾਨ ਪਾਨ ਮੀਠ ਰਸ ਭੋਜਨ, ਭੋਜਨ ਤੇ ਵਿਸਰਾਮ ਹੈ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਉਧਰੇ ਤੇ ਵਿਸਰਾਮ ਲਾਉਣਾ ਹੈ। ਹੋਰ ਮਾਇਆ ਮਗਨ ਚਲੇ ਸਭ ਡਾਰੀ। ਬ੍ਰਹਮਾਦਿਕ ਸਿਵ ਛੰਦ ਮੁਨੀਸੁਰ, ਬ੍ਰਹਮਾਦਿਕ ਬੋਲਣਾ, ਦੱਦੇ ਨੂੰ ਸਿਹਾਰੀ ਲੱਗੀ ਏ, ਇਹਦਾ ਉਚਾਰਨ ਹੋਵੇਗਾ।
ਠੀਕ ਹੈ।
ਮੁਨੀਸੁਰ ਤੇ ਵਿਸਰਾਮ ਹੈ, ਮੁਨੀਸੁਰ ਇਕੱਠਾ ਪੜ੍ਹਨਾ। ਰਸਕ ਰਸਕ ਠਾਕੁਰ ਗੁਣ ਗਾਵਤ, ਇੰਦਰ ਮੁਨਿੰਦਰ ਖੋਜਤੇ ਗੋਰਖ। ਮੁਨਿੰਦਰ ਪੜ੍ਹਨਾ, ਮੰਮੇ ਔਂਕੜ ਲੱਗਾ ਹੈ।
ਮੁਨਿੰਦਰ।
ਹਾਂ, ਮਨਿੰਦਰ ਨਹੀਂ ਪੜ੍ਹਨਾ, ਮੁਨਿੰਦਰ, ਮੁਨਿੰਦਰ ਮੰਮੇ ਔਂਕੜ ਲਾ ਕੇ।
ਮੁਨਿੰਦਰ।
ਹਾਂ, ਮਨਿੰਦਰ ਖੋਜਤੇ ਗੋਰਖ, ਗੋਰਖ ਤੇ ਵਿਸਰਾਮ। ਧਰਨ ਗਗਨ ਆਵਤ ਪੁਨ ਧਾਵਤ, ਸਿੱਧ ਮਨੁੱਖ ਦੇਵ ਅਰ ਦਾਨਵ, ਦਾਨਵ ਤੇ ਵਿਸਰਾਮ ਹੈ। ਮਨੁੱਖ ਉਚਾਰਨ ਕਰਨਾ ਹੈ। ਮੰਮਾ ਨੰਨੇ ਦੇ ਔਂਕੜ ਉੱਤੇ ਅਧਕ ਲੱਗੇਗਾ, ਖੱਖੇ ਸਿਹਾਰੀ ਤੇ ਜਿਹੜਾ ਇੱਥੇ ਜਈਆ ਲੱਗਿਆ ਨੇ ਐੜਾ ਬਣ ਜਾਣਾ। ਮਨੁੱਖ,
ਮਨੁੱਖੇ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ। ਇਹ ਜਿਹੜਾ ਐੜਾ ਇਹ ਮੁਕਤਾ ਹੈ। ਦੇਵ ਅਰ ਦਾਨਵ, ਇੱਥੇ ਵਿਸਰਾਮ ਹੈ। ਇਕ ਤਿਲ ਤਾ ਕੋ ਮਰਮ ਨਾ ਪਾਵਤ, ਪ੍ਰੇਅ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਭਗਤੀ ਤੇ ਵਿਸਰਾਮ। ਹਰ ਜਨ ਤਾ ਕੈ ਦਰਸ ਸਮਾਵਤ, ਤਿਸ ਹੈ ਤਿਆਗ ਜਮ ਕੀ ਆਨ ਕੋ ਜਾਚਹਿ ਵਿਸਰਾਮ। ਮੁਖ ਦੰਤ ਰਸਣ ਸਗਲ ਘਸ ਜਾਵਤ, ਰੇ ਮਨ ਮੂੜ ਸਿਮਰ ਸੁਖ ਦਾਤਾ, ਸੁਖ ਦਾਤਾ ਤੇ ਵਿਸਰਾਮ। ਨਾਨਕ ਦਾਸ ਤੁਝ ਹੈ ਸਮਝਾਵਤ। ਸਮਝ ਲੱਗੀ ਸਾਰੀ?
ਹਾਂਜੀ।
ਮਾਇਆ ਰੰਗ ਬਿਰੰਗ ਕਰਤ ਭ੍ਰਮ, ਭ੍ਰਮ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਮੋਹ ਕੈ ਕੂਪ ਗੁਬਾਰ ਪਰਿਓ ਹੈ, ਮੋਹ ਕੈ ਕੂਪ ਗੁਬਾਰ ਪਰਿਓ ਹੈ, ਏਤਾ ਗੱਬ ਆਕਾਸ ਨਾ ਮਾਵਤ, ਮਾਵਤ ਤੇ ਵਿਸਰਾਮ ਹੈ।
ਬਿਸ਼ਟਾ ਅਸਤ, ਐੜਾ ਸੱਸਾ ਤੇ ਪੈਰ ਵਿੱਚ ਲੱਗਾ ਹਾਂ ਤੱਤਾ।
ਤੱਤਾ।
ਅਸਤ ਕ੍ਰਿਮ ਉਦਰ ਭਰਿਓ ਹੈ। ਮਾਵਤ ਤੇ ਵਿਸਰਾਮ ਲਾਉਣਾ ਹੈ, ਇਹ ਬਾਕੀ ਸਾਰਾ ਇਕੱਠਾ ਪੜਨਾ, ਕ੍ਰਿਮ ਤੇ ਜਮਕੀ ਹੈ। ਬਿਸ਼ਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦਹਿ ਦਿਸ ਧਾਏ ਮਹਾ ਵਿਖਿਆ ਕਉ, ਕਉ ਤੇ ਵਿਸਰਾਮ ਹੈ। ਪਰ ਧਨ ਛੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗਰਸਿਓ, ਇੱਥੇ ਵਿਸਰਾਮ ਹੈ। ਜਮਦੂਤਨ ਡੰਡ ਮਿਰਤ ਮਰਿਓ ਹੈ। ਅਨਕ ਜੋਨ ਸੰਕਟ ਨਰਕ ਭੁੰਚਤ, ਭੁੰਚਤ ਚੱਚੇ ਦੀ ਆਵਾਜ਼ ਕੱਢਣੀ।
ਪੁੰਚਤ,
ਭੁੰਚਤ ਸਾਸਣ ਦੂਖ ਗਰਤ ਗਰਿਓ ਹੈ। ਪ੍ਰੇਮ ਭਗਤ ਉਦਰ ਹੈ ਸੇ ਨਾਨਕ, ਨਾਨਕ ਤੇ ਵਿਸਰਾਮ ਹੈ, ਉਦਰ ਹੈ ਪੜਨਾ ਹੈ।
ਉਦਰ ਹੈ।
ਹਾਂ, ਸੇ ਨਾਨਕ ਕਰ ਕਿਰਪਾ ਸੰਤ ਆਪ ਕਰਿਓ ਹੈ। ਸਮਝ ਲੱਗੀ ਸਾਰੀ?
ਹਾਂਜੀ।
ਗੁਣ ਸਮੂਹ ਫਲ ਸਗਲ ਮਨੋਰਥ, ਇੱਥੇ ਵਿਸਰਾਮ ਹੈ। ਪੂਰਨ ਹੋਈ ਆਸ ਹਮਾਰੀ, ਔਖਦ ਮੰਤਰ ਤੰਤਰ ਪਰ ਦੁਖ ਹਰ, ਹਰ ਤੇ ਵਿਸਰਾਮ ਹੈ। ਸਰਬ ਰੋਗ ਖੰਡਨ ਗੁਣਕਾਰੀ, ਇੱਥੇ ਧਿਆਨ ਰੱਖਣਾ, ਇੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਖੰਡਨ।
ਖੰਡਨ।
ਹਾਂ, ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਮਤਸਰ, ਮਤ ਜਿਹੜਾ ਭਾਰਾ ਬੋਲਣਾ ਹੈ ਅਦਕ ਲਾ ਕੇ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਇੱਥੇ ਵਿਸਰਾਮ ਹੈ। ਬਿਨਸ ਜਾਹੇ ਹਰ ਨਾਮ ਉਚਾਰੀ, ਇਸਨਾਨ ਦਾਨ ਤਾਪਣ ਸੁਚ ਕਿਰਿਆ, ਕਿਰਿਆ ਤੇ ਵਿਸਰਾਮ ਹੈ। ਚਰਨ ਕਮਲ ਹਿਰਦੈ ਪ੍ਰਭ ਧਾਰੀ, ਸਾਜਨ ਮੀਤ ਸਖਾ ਹਰ ਬੰਧਪ, ਵਿਸਰਾਮ। ਜੀਵ ਧਾਨ ਪ੍ਰਭ ਪ੍ਰਾਣ ਆਧਾਰੀ, ਓਟ ਗਹੀ ਸੁਆਮੀ ਸਮਰੱਥ ਹੈ। ਸਮਰੱਥ ਹੈ ਉਚਾਰਨ ਕਰਨਾ, ਇੱਥੇ ਵਿਸਰਾਮ ਲਾਉਣਾ ਹੈ।
ਸਮਰੱਥ ਹੈ।
ਸਮਰੱਥ ਹੈ। ਨਾਨਕ ਦਾਸ ਸਦਾ ਬਲਿਹਾਰੀ। ਸਮਝ ਲੱਗ ਗਈ ਦੀ?
ਹਾਂਜੀ।
ਆਵਦ ਕਟਿਓ ਨਾ ਜਾਤ, ਜਾਤ ਵਿਸਰਾਮ। ਪ੍ਰੇਮ ਰਸ ਚਰਨ ਕਮਲ ਸੰਗ, ਦਾਵਣ ਬੰਧਿਓ ਨਾ ਜਾਤ, ਜਾਤ ਵਿਸਰਾਮ ਹੈ। ਵਿਦੇ ਮਨ ਦਰਸ ਮਗ, ਪਾਵਕ ਜਰਿਓ ਨਾ ਜਾਤ, ਜਾਤ ਵਿਸਰਾਮ ਹੈ। ਰਹਿਓ ਜਨ ਧੂਰ ਲਗ, ਨੀਰ ਨਾ ਸਾਕਸ ਬੋਰ, ਬੋਰ ਤੇ ਵਿਸਰਾਮ ਹੈ। ਚਲਹਿ ਹਰ ਪੰਥ ਪਗ, ਨਾਨਕ ਰੋਗ ਦੋਖ ਅਗ ਮੋਹ, ਮੋਹ ਤੇ ਵਿਸਰਾਮ ਹੈ। ਛਿਦੇ ਹਰ ਨਾਮ ਖੱਗ, ਸਮਝ ਲੱਗ ਗਈ ਜੀ?
ਹਾਂਜੀ।
ਅੱਗੇ ਆ ਜਾਓ। ਉਦਮ ਕਰ ਲਾਗੇ ਬਹੁ ਭਾਤੀ, ਭਾਤੀ ਤੇ ਵਿਸਰਾਮ ਹੈ। ਵਿਚਰਹਿ ਅਨਕ ਸ਼ਾਸਤਰ ਬਹੁ ਖਟੁਆ, ਵਿਚਰਹਿ ਅਨਕ ਸ਼ਾਸਤਰ ਬਹੁ ਖਟੁਆ, ਖਟੁਆ ਉਚਾਰਨ ਕਰਨਾ। ਭਸਮ ਲਗਾਏ ਤੀਰਥ ਬਹੁ ਭ੍ਰਮਤੇ, ਭ੍ਰਮਤੇ ਇਕੱਠਾ ਪੜ੍ਹਨਾ, ਇੱਥੇ ਵਿਸਰਾਮ ਲਾਉਣਾ। ਸੂਖਮ ਦੇਹ ਬੰਧਹਿ ਬਹੁ ਜਟੁਆ। ਸਮਝ ਲੱਗੀ?
ਹਾਂਜੀ।
ਬਿਨ ਹਰ ਭਜਨ ਸਗਲ ਦੁਖ ਪਾਵਤ, ਪਾਵਤ ਤੇ ਵਿਸਰਾਮ ਹੈ। ਜੋ ਪ੍ਰੇਮ ਬਢਾਏ ਸੂਤ ਕੇ ਹਟੁਆ, ਬਢਾਏ ਸੂਤ ਕੇ ਹਟੁਆ। ਪੂਜਾ ਚੱਕਰ ਕਰਤ ਸੋਮ ਪਾਕਾ, ਇਹ ਸੋਮ ਪਾਕਾ ਇਕੱਠਾ ਹੀ ਪੜ੍ਹਨਾ ਹੈ, ਇੱਥੇ ਵਿਸਰਾਮ ਹੈ।
ਠੀਕ ਹੈ।
ਅਨਕ ਭਾਂਤ ਥਾਟੈ ਕਰ ਥਟੁਆ, ਪੂਜਾ ਚੱਕਰ ਕਰਤ ਸੋਮ ਪਾਕਾ, ਅਨਕ ਭਾਂਤ ਥਾਟੈ ਕਰ ਥਟੁਆ। ਸਮਝ ਲੱਗ ਗਈ ਸਾਰੀ?
ਹਾਂਜੀ।
ਇੱਥੋਂ ਤੱਕ ਆਪਣੀ ਸੰਥਿਆ ਟੋਟਲ ਸਵਈਆਂ ਦੀ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।